ਕੱਲ੍ਹ ਮਿਤੀ ਉਨੱਤੀ ਬਾਰਾਂ ਦੋ ਹਜ਼ਾਰ ਤੇਈ ਨੂੰ ਅਰਲੀ ਮਾਰਨਿੰਗ ਬਰਨਾਲਾ ਪੁਲਿਸ ਦੇ ਕੰਟਰੋਲ ਰੂਮ ਤੇ ਇੱਕ ਇਤਲਾਹ ਰਿਸੀਵ ਹੋਈ ਸੀ ਕਿ ਬਰਨਾਲਾ ਬਠਿੰਡਾ ਹਾਈਵੇ ਦੇ ਉੱਤੇ ਇੱਕ ਨਵਾਂ ਉਸਾਰੀ ਅਧੀਨ ਹੋਟਲ, ਜਿਹਦੇ ਵਿੱਚ ਬਤੌਰ ਚੌਕੀਦਾਰ ਕੰਮ ਕਰ ਰਹੇ ਮਹਿੰਦਰ ਸਿੰਘ ਵਾਸੀ ਹਰ- ਹਮੀਰਗੜ੍ਹ ਹਰਿਆਣਾ, ਜੋ ਕਿ ਉੱਥੇ ਬਤੌਰ ਚੌਕੀਦਾਰ ਕੰਮ ਕਰ ਰਹੇ ਸੀ, ਉਹਨਾਂ ਦੀ ਕਿਸੇ ਅਣਪਛਾਤੀ ਵਿਅਕਤੀਆਂ ਵੱਲੋਂ ਅਠਾਈ ਤਰੀਕ ਦੀ ਰਾਤ ਨੂੰ ਉਹਨਾਂ ਦਾ ਕਤਲ ਕਰਕੇ ਤੇ ਉੱਥੋਂ ਕੁਝ ਸਮਾਨ ਜਿਹੜਾ ਚੋਰੀ ਕਰ ਲਿਆ ਗਿਆ। ਸੋ ਇਸ ਦੇ ਉੱਤੇ ਜਿਹੜਾ ਕ- ਤੁਰੰਤ ਕਾਰਵਾਈ ਕਰਦਿਆਂ ਬਰਨਾਲਾ ਪੁਲਿਸ ਦੀਆਂ ਵੱਖ-ਵੱਖ ਟੀਮਾਂ ਮੌਕੇ ਤੇ ਪਹੁੰਚੀਆਂ ਤੇ ਜੋ ਉਸਾਰੀ ਅਧੀਨ ਹੋਟਲ ਸੀ, ਉਸ ਦੇ ਮਾਲਕ ਸੰਦੀਪ ਸਿੰਘ ਵਾਸੀ ਸੰਗਰੂਰ, ਉਹਨਾਂ ਦੇ ਬਿਆਨਾਂ ਦੇ ਉੱਤੇ ਮੁਕੱਦਮਾ ਨੰਬਰ ਛੇ ਸੌ ਇੱਕ ਮਿਤੀ ਉਨੱਤੀ ਬਾਰਾਂ ਦੋ ਹਜ਼ਾਰ ਤੇਈ ਅਧੀਨ ਧਾਰਾ ਤਿੰਨ ਸੌ ਦੋ, ਤਿੰਨ ਸੌ ਸਤਾਨਵੇਂ, ਚੌਂਤੀ ਆਈਪੀਸੀ ਥਾਣਾ ਸਿਟੀ ਟੂ ਬਰਨਾਲਾ ਦਰਜ ਕਰਕੇ ਤਫਤੀਸ਼ ਅਮਲ ਵਿੱਚ ਲਿਆਂਦੀ ਗਈ। ਮਾਣਯੋਗ ਐਸਐਸਪੀ ਸਾਹਿਬ ਬਰਨਾਲਾ ਜੀ ਦੇ ਹੁਕਮਾਂ ਦੇ ਤਹਿਤ ਵੱਖ-ਵੱਖ ਟੀਮਾਂ ਬਣਾ ਕੇ ਸਾਰੀਆਂ ਇਸ ਮੁਕੱਦਮੇ ਨੂੰ ਤਕਨੀਕੀ ਅਤੇ ਫੋਰੈਂਸਿਕ ਪਹਿਲੂਆਂ ਤੋਂ ਜਾਂਚ ਸ਼ੁਰੂ ਕੀਤੀ ਗਈ ਤੇ ਬੜੇ ਹੀ ਸੁਚੱਜੇ ਢੰਗ ਦੇ ਨਾਲ ਤਕਨੀਕੀ ਜਾਂਚ ਅਤੇ ਫੋਰੈਂਸਿਕ ਜਾਂਚ ਨੂੰ ਵਰਤਦੇ ਹੋਏ ਵਿਦਇਨ ਚੌਵੀ ਘੰਟੇ ਦੇ ਇਹ ਸਾਰਾ ਜਿਹੜਾ ਮੁਕੱਦਮਾ ਟਰੇਸ ਕਰ ਲਿਆ ਗਿਆ ਤੇ ਇਸ ਮੁਕੱਦਮੇ ਵਿੱਚ ਦੋ ਦੋਸ਼ੀਆਂ ਨੂੰ ਨਾਮਜ਼ਦ ਕਰਕੇ ਗ੍ਰਿਫਤਾਰ ਕੀਤਾ ਗਿਆ। ਇਹ ਦੋਸ਼ੀ ਅੰਗਰੇਜ਼ ਸਿੰਘ ਵਾਸੀ ਫਰਵਾਹੀ ਅਤੇ ਵੀਰਪਾਲ ਸਿੰਘ ਵਾਸੀ ਫਰਵਾਹੀ, ਇਹ ਦੋਨੋਂ ਉਸ ਉਸਾਰੀ ਅਧੀਨ ਹੋਟਲ ਦੇ ਵਿੱਚ ਹੀ ਬਤੌਰ ਕੰਸਟਰਕਸ਼ਨ ਵਰਕਰ ਕੰਮ ਕਰ ਰਹੇ ਸੀ ਤੇ ਇਹਨਾਂ ਨੇ ਉੱਥੋਂ ਕੁਝ ਸਮਾਨ ਚੋਰੀ ਕਰਨ ਦੇ ਇਰਾਦੇ ਦੇ ਨਾਲ ਜਿਹੜਾ ਚੌਕੀਦਾਰ ਮਹਿੰਦਰ ਸਿੰਘ ਸੀ, ਉਹਦਾ ਕਤਲ ਕਰ ਦਿੱਤਾ ਤੇ ਬਾਅਦ ਵਿੱਚ ਇੱਕ ਸਿਲੰਡਰ, ਕੁਝ ਸੈਨੀਟਰੀ ਦਾ ਸਮਾਨ ਉੱਥੋਂ ਚੋਰੀ ਕਰਕੇ ਫਰਾਰ ਹੋ ਗਏ ਸੀ। ਸੋ ਇਹਨਾਂ ਦੋਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਪਾਸੋਂ ਵਾਰਦਾਤ ਵਿੱਚ ਵਰਤਿਆ ਗਿਆ ਇੱਕ ਲੱਕੜ ਦਾ ਬਾਲਾ, ਜਿਸ ਦੇ ਨਾਲ ਵਾਰ ਕਰਕੇ ਮ੍ਰਿਤਕ ਮਹਿੰਦਰ ਸਿੰਘ ਦੀ ਜਿਹੜੀ ਹੈ ਕਤਲ ਕੀਤਾ ਗਿਆ ਸੀ, ਅਤੇ ਉੱਥੋਂ ਚੋਰੀ ਕੀਤਾ ਗਿਆ ਮਹਿੰਦਰ ਸਿੰਘ ਦਾ ਮੋਬਾਈਲ ਫੋਨ, ਇੱਕ ਸਿਲੰਡਰ ਅਤੇ ਕੁਝ ਸੈਨੀਟਰੀ ਦਾ ਸਮਾਨ ਹੈ ਜਿਹੜਾ ਉਹ ਬਰਾਮਦ ਕਰ ਲਿਆ ਗਿਆ। ਇਹਨਾਂ ਨੂੰ ਹੁਣ ਮਾਣਯੋਗ ਅਦਾਲਤ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਲਿਆ ਜਾਏਗਾ ਤੇ ਫਰਦਰ ਮੁਕੱਦਮਾ ਦੀ ਜਿਹੜੀ ਹੈ ਤਫਤੀਸ਼ ਅਮਲ ਵਿੱਚ ਲਿਆਂਦੀ ਜਾਵੇਗੀ। ਇਸੇ ਤਰ੍ਹਾਂ ਬਰਨਾਲਾ ਪੁਲਿਸ ਨੂੰ ਇੱਕ ਹੋਰ ਕਾਮਯਾਬੀ ਹਾਸਲ ਹੋਈ ਹੈ, ਜਦੋਂ ਬਰਨਾਲਾ ਪੁਲਿਸ ਦੇ ਸੀਆਈਏ ਸਟਾਫ ਨੇ ਮੁਕੱਦਮਾ ਨੰਬਰ ਪੰਜ ਸੌ ਨੜਿਨਵੇਂ ਅਠਾਈ ਬਾਰਾਂ ਦੋ ਹਜ਼ਾਰ ਤੇਈ ਦਰਜ ਕਰਕੇ ਮੁਖਬਰੀ ਦੇ ਆਧਾਰ ਤੇ ਇਸ ਵਿੱਚ ਇੱਕ ਦੋਸ਼ੀ ਗੁਰਦਾਸ ਸਿੰਘ ਉਰਫ ਮੱਟੂ ਵਾਸੀ ਗੁਰੂ ਤੇਗ ਬਹਾਦਰ ਨਗਰ ਬਰਨਾਲਾ, ਇਹਨੂੰ ਗ੍ਰਿਫਤਾਰ ਕੀਤਾ ਹੈ ਤੇ ਇਹਦੇ ਕੋਲੋਂ ਇੱਕ ਦੇਸੀ ਪਿਸਤੌਲ ਬਾਰਾਂ ਬੋਰ ਅਤੇ ਇੱਕ ਕਾਰਤੂਸ ਜਿਹੜਾ ਬਰਾਮਦ ਕੀਤਾ ਹੈ ਤੇ ਇਹਨੂੰ ਵੀ ਗ੍ਰਿਫਤਾਰ ਕਰਕੇ ਮਾਣਯੋਗ ਅਦਾਲਤ ਪਾਸੋਂ ਇਹਦਾ ਰਿਮਾਂਡ ਲਿਆ ਗਿਆ। ਫਰਦਰ ਤਫਤੀਸ਼ ਜਿਹੜੀ ਹੈ ਇਹਦੀ ਜਾਰੀ ਹੈ।